ਹਾਂਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ Jawandha stenoghraphey ਤੇ। ਇੰਗਲਿਸ਼ ਤੇ ਪੰਜਾਬੀ ਸਟੈਨੋਗ੍ਰਾਫੀ ਅਤੇ ਪੰਜਾਬੀ ਪੇਪਰ ਦੀ ਵਧੀਆ ਤਰੀਕੇ ਨਾਲ ਬਹੁਤ ਹੀ ਘੱਟ ਸਮੇਂ ਦੇ ਵਿੱਚ ਤਿਆਰੀ ਕਰਨ ਲਈ ਤੁਸੀਂ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ, ਤਾਂ ਕਿ ਆਉਣ ਵਾਲੀਆਂ ਜਿਹੜੀਆਂ ਕਲਾਸਾਂ ਨੇ ਅਸੀਂ ਜੋ ਲਾਉਣ ਜਾ ਰਹੇ ਹਾਂ, ਉਹਨਾਂ ਦੀ ਅਪਡੇਟ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ ਤੇ ਤੁਸੀਂ ਆਪਣੀ ਤਿਆਰੀ ਹੈ ਜਿਹੜੀ ਬੜੇ ਵਧੀਆ ਤਰੀਕੇ ਨਾਲ ਜਾਰੀ ਰੱਖ ਸਕੋ। ਅੱਜ ਦੀ ਜਿਹੜੀ ਇਹ ਕਲਾਸ ਆਪਾਂ ਲੈ ਕੇ ਆਏ ਹਾਂ, ਇਹ ਪੰਜਾਬੀ ਪੇਪਰ ਏ ਤੇ ਲੈ ਕੇ ਆਏ ਹਾਂ, ਜਿਸ ਦੇ ਵਿੱਚ ਪੰਜਾਬ ਹਿਸਟਰੀ ਦੇ ਵਿੱਚੋਂ ਸਿੱਖ ਮਿਸਲਾਂ ਦਾ ਜਿਹੜਾ ਟੌਪਿਕ ਹੈ ਉਹ ਆਪਾਂ ਅੱਜ ਕਰਾਂਗੇ। ਇਹਦੇ ਵਿੱਚ ਪਹਿਲਾਂ ਆਪਾਂ ਥਿਉਰੀ ਕਰਾਂਗੇ, ਉਸ ਤੋਂ ਬਾਅਦ ਥਿਉਰੀ ਨਾਲ ਮਿਲਦੇ ਜੁਲਦੇ ਸਿੱਖ ਮਿਸਲਾਂ ਤੇ ਐਮ ਸੀ ਕਿਊ ਵੀ ਆਪਾਂ ਕਲਾਸ ਦੇ ਲਾਸਟ ਦੇ ਵਿੱਚ ਕਰਾਂਗੇ। ਹਾਂਜੀ, ਕਰਦੇ ਹਾਂ ਅੱਜ ਦੀ ਕਲਾਸ ਜਿਹੜੀ ਆਪਾਂ ਸਟਾਰਟ, ਜਿਸ ਦਾ ਕਿ ਵਿਸ਼ਾ ਹੈ ਸਿੱਖ ਮਿਸਲਾਂ। ਜੇਕਰ ਆਪਾਂ ਗੱਲ ਕਰੀਏ ਸਿੱਖ ਮਿਸਲਾਂ ਨੂੰ ਬਣਾਉਣ ਵਾਲਾ ਕੌਣ ਸੀ? ਸਿੱਖ ਮਿਸਲਾਂ ਬਣੀਆਂ ਨੇ, ਬਾਰਾਂ ਮਿਸਲਾਂ ਨੇ, ਜਿਨ੍ਹਾਂ ਬਾਰੇ ਤੁਸੀਂ ਸਾਰੇ ਜਾਣਦੇ ਹੋ। ਬਣਾਉਣ ਵਾਲਾ ਜਿਹੜਾ ਸੀਗਾ ਕਪੂਰ ਸਿੰਘ ਸੀ, ਜਿਨ੍ਹਾਂ ਨੇ ਇਹਨਾਂ ਦੀ ਅੱਗੇ ਹੋ ਕੇ ਅਗਵਾਈ ਕੀਤੀ। ਹਾਂਜੀ, ਜਿਹੜੀ ਇੱਕ ਨੰਬਰ ਤੇ ਸਾਰਿਆਂ ਨਾਲੋਂ ਸ਼ਕਤੀਸ਼ਾਲੀ ਸਿੱਖ ਮਿਸਲ ਮੰਨੀ ਜਾਂਦੀ ਹੈ, ਉਹ ਹੈ ਸੁਕਰਚੱਕੀਆ ਮਿਸਲ, ਜਿਸ ਦੇ ਬਾਰੇ ਕਿ ਆਪਾਂ ਸਾਰੇ ਜਾਣਦੇ ਹਾਂ, ਜੋ ਕਿ ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ ਨਾਲ ਸੰਬੰਧ ਰੱਖਦੀ ਸੀ। ਸੁਕਰਚੱਕੀਆ ਮਿਸਲ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਉਸ ਦਾ ਮੋਢੀ ਸੀ ਜਿਹੜਾ ਚੜ੍ਹਤ ਸਿੰਘ ਸੀ, ਜਿਸ ਦੇ ਬਾਰੇ ਕਿ ਆਪਾਂ ਸਾਰੇ ਜਾਣਦੇ ਹਾਂ, ਜੋ ਕਿ ਮਹਾਰਾਜਾ ਰਣਜੀਤ ਸਿੰਘ ਦੇ ਦਾਦਾ ਜੀ ਸਨ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਦੂਸਰੇ ਨੇਤਾ ਜਿਹੜੇ ਪ੍ਰਸਿੱਧ ਸੀ, ਮਹਾ ਸਿੰਘ ਸੀ। ਤੀਸਰੇ ਜਿਹੜੇ ਨੇਤਾ ਪ੍ਰਸਿੱਧ ਸੀ ਮਹਾਰਾਜਾ ਰਣਜੀਤ ਸਿੰਘ ਸੀ। ਜੇਕਰ ਆਪਾਂ ਸੁਕਰਚੱਕੀਆ ਮਿਸਲ ਦੇ ਅੱਗੇ ਇਲਾਕਿਆਂ ਦੀ ਗੱਲ ਕਰੀਏ ਤਾਂ ਇਹਨਾਂ ਇਲਾਕਿਆਂ ਦੇ ਵਿੱਚ ਗੁਜਰਾਂਵਾਲਾ, ਵਜ਼ੀਰਵਾਲਾ, ਅਹਿਮਦਾਬਾਦ ਦੇ ਇਲਾਕੇ ਸੀ ਜਿਹੜੇ ਸੁਕਰਚੱਕੀਆ ਮਿਸਲ ਦੇ ਅਧੀਨ ਆਉਂਦੇ ਸੀਗੇ। ਜੇਕਰ ਆਪਾਂ ਦੋ ਨੰਬਰ ਤੇ ਗੱਲ ਕਰੀਏ ਤਾਂ ਆਹਲੂਵਾਲੀਆ ਮਿਸਲ ਹੈ ਜਿਹੜੀ ਆਉਂਦੀ ਹੈ, ਜਿਸ ਦਾ ਕਿ ਮੋਢੀ ਜਾਂ ਮੁਖੀ ਆਪਾਂ ਕਹਿ ਲਈਏ ਉਹ ਜੱਸਾ ਸਿੰਘ ਆਹਲੂਵਾਲੀਆ ਸੀ।
ਜੇਕਰ ਆਪਾਂ ਪ੍ਰਸਿੱਧ ਨੇਤਾਵਾਂ ਦੀ ਗੱਲ ਕਰੀਏ ਤਾਂ ਭਾਗ ਸਿੰਘ ਆਹਲੂਵਾਲੀਆ ਤੇ ਫਤਿਹ ਸਿੰਘ ਆਹਲੂਵਾਲੀਆ ਦੇ ਨਾਮ ਨੇ ਜਿਹੜੇ ਉਹ ਆ ਜਾਂਦੇ ਨੇ। ਜੇਕਰ ਆਪਾਂ ਆਹਲੂਵਾਲੀਆ ਮਿਸਲ ਦੇ ਅਧੀਨ ਜਿਹੜੇ ਖੇਤਰ ਸੀਗੇ ਉਹਨਾਂ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ ਕਪੂਰਥਲਾ, ਹੁਸ਼ਿਆਰਪੁਰ, ਸੁਲਤਾਨਪੁਰ ਦੇ ਇਲਾਕੇ ਨੇ ਜਿਹੜੇ ਆਹਲੂਵਾਲੀਆ ਮਿਸਲ ਦਾ ਜਿਹੜਾ ਸ਼ਾਸਨ ਸੀਗਾ ਉਸ ਦੇ ਵਿੱਚ ਸ਼ਾਮਿਲ ਨੇ। ਅਗਲੀ ਜੇਕਰ ਆਪਾਂ ਤਿੰਨ ਨੰਬਰ ਤੇ ਗੱਲ ਕਰੀਏ ਮਿਸਲ ਦੀ, ਫੈਜ਼ਲਪੁਰੀਆ ਮਿਸਲ ਹੈ, ਜਿਸ ਦਾ ਕਿ ਮੋਢੀ ਆਪਾਂ ਜੇ ਗੱਲ ਕਰੀਏ ਨਵਾਬ ਕਪੂਰ ਸਿੰਘ ਸੀ। ਇਲਾਕੇ ਦੀ ਜੇ ਗੱਲ ਕਰੀਏ ਆਪਾਂ, ਇਲਾਕਾ ਇਹਦੇ ਵਿੱਚ ਜਲੰਧਰ, ਬਹਿਰਾਮਪੁਰ, ਭੱਟੀ, ਨੂਰਪੁਰ ਦੇ ਇਲਾਕੇ ਨੇ ਜਿਹੜੇ ਫੈਜ਼ਲਪੁਰੀਆ ਮਿਸਲ ਦੇ ਸ਼ਾਸਨ ਦੇ ਅਧੀਨ ਆਉਂਦੇ ਸੀ। ਜੇਕਰ ਆਪਾਂ ਕਪੂਰ ਸਿੰਘ ਦੀ ਜੋ ਨਵਾਬ ਦੀ ਉਪਾਧੀ ਮਿਲੀ ਸੀ ਉਸ ਦੀ ਗੱਲ ਕਰੀਏ ਤਾਂ ਉਹ ਜ਼ਕਰੀਆ ਖਾਂ ਤੋਂ ਮਿਲੀ ਸੀ। ਜਦੋਂ ਜ਼ਕਰੀਆ ਖਾਂ ਨੇ ਸਿੱਖਾਂ ਨਾਲ ਸਮਝੌਤਾ ਕੀਤਾ ਸੀ ਤਾਂ ਉਸਨੇ, ਆਪਾਂ ਸਾਰੇ ਹੀ ਜਾਣਦੇ ਹਾਂ, ਨਵਾਬ ਕਪੂਰ ਨੂੰ ਜਿਹੜੀ ਨਵਾਬ ਦੀ ਉਪਾਧੀ ਦੇ ਦਿੱਤੀ ਸੀਗੀ। ਚਾਰ ਨੰਬਰ ਤੇ ਜੇਕਰ ਆਪਾਂ ਗੱਲ ਕਰੀਏ, ਭੰਗੀ ਮਿਸਲ ਆ ਜਾਂਦੀ ਹੈ ਮਿਸਲਾਂ ਦੇ ਵਿੱਚੋਂ, ਜਿਸ ਦਾ ਮੋਢੀ ਸੀ ਸੱਜਾ ਸਿੰਘ। ਤੇ ਹੋਰ ਪ੍ਰਸਿੱਧ ਨੇਤਾਵਾਂ ਦੀ ਜੇਕਰ ਆਪਾਂ ਗੱਲ ਕਰੀਏ, ਹਰੀ ਸਿੰਘ, ਝੰਡਾ ਸਿੰਘ ਦੇ ਨਾਮ ਨੇ ਜਿਹੜੇ ਸ਼ਾਮਲ ਨੇ। ਜੇਕਰ ਆਪਾਂ ਭੰਗੀ ਮਿਸਲ ਦੇ ਇਲਾਕਿਆਂ ਦੀ ਗੱਲ ਕਰੀਏ ਤਾਂ ਲਾਹੌਰ, ਅੰਮ੍ਰਿਤਸਰ, ਗੁਜਰਾਤ ਤੇ ਸਿਆਲਕੋਟ ਦੇ ਜਿਹੜੇ ਇਲਾਕੇ ਸੀ ਭੰਗੀ ਮਿਸਲ ਦੇ ਜਿਹੜੇ ਸ਼ਾਸਨ ਦੇ ਅਧੀਨ ਆਉਂਦੇ ਸੀ। ਪੰਜ ਨੰਬਰ ਤੇ ਜੇਕਰ ਆਪਾਂ ਮਿਸਲ ਦੀ ਗੱਲ ਕਰੀਏ ਤਾਂ ਸ਼ਹੀਦ ਮਿਸਲ ਹੈ, ਜਿਸ ਦੇ ਨਾਲ ਕਿ ਆਪਾਂ ਸਾਰੇ ਜਾਣਦੇ ਹਾਂ ਬਾਬਾ ਦੀਪ ਸਿੰਘ ਜੋ ਸੰਬੰਧ ਰੱਖਦੇ ਸੀ। ਸ਼ਹੀਦ ਮਿਸਲ ਨੂੰ ਨਿਹੰਗ ਮਿਸਲ ਵੀ ਕਿਹਾ ਜਾਂਦਾ। ਜੇਕਰ ਆਪਾਂ ਇਹਨਾਂ ਦੇ ਮੋਢੀ ਨੇਤਾਵਾਂ ਦੀ ਗੱਲ ਕਰੀਏ, ਸਥਾਪਨਾ ਜਿਹੜੀ ਕੀਤੀ ਹੈ ਉਹ ਨੇਤਾ ਇਹਨਾਂ ਦੇ ਸੂਦਾ ਸਿੰਘ ਸੀ। ਹੋਰ ਨੇਤਾਵਾਂ ਦੀ ਗੱਲ ਕਰੀਏ ਤਾਂ ਕਰਮ ਸਿੰਘ ਤੇ ਬਾਬਾ ਦੀਪ ਸਿੰਘ ਉਹਨਾਂ ਦੇ ਵਿੱਚ ਜਿਹੜੇ ਵਰਣਨਯੋਗ ਨਾਮ ਨੇ। ਜੇਕਰ ਆਪਾਂ ਸ਼ਹੀਦ ਮਿਸਲ ਜਾਂ ਨਿਹੰਗ ਮਿਸਲ ਦੇ ਇਲਾਕਿਆਂ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ ਸਤਲੁਜ ਦਰਿਆ ਦਾ ਜਿਹੜਾ ਆਸ-ਪਾਸ ਦਾ ਪ੍ਰਦੇਸ਼ ਸੀ ਉਹ ਸ਼ਹੀਦ ਜਾਂ ਨਿਹੰਗ ਮਿਸਲ ਦੇ ਅਧੀਨ ਆਉਂਦਾ ਸੀ। ਅਗਲੀ ਜਿਹੜੀ ਮਿਸਲ ਦੀ ਗੱਲ ਕਰੀਏ ਜੇ ਆਪਾਂ, ਨਿਸ਼ਾਨ ਵਾਲੀਆ ਮਿਸਲ ਹੈ, ਜਿਸ ਦਾ ਕਿ ਮੋਢੀ ਨੇਤਾ ਸੀਗਾ ਜਿਹੜਾ ਸੰਗਤ ਸਿੰਘ ਤੇ ਮੋਹਰ ਸਿੰਘ ਸੀ। ਨਿਸ਼ਾਨ ਵਾਲੀਆ ਜਿਹੜੀ ਮਿਸਲ ਹੈ ਇਸ ਦਾ ਮੋਢੀ ਜੇਕਰ ਆਪਾਂ ਗੱਲ ਕਰੀਏ ਸੰਗਤ ਸਿੰਘ ਤੇ ਮੋਹਰ ਸਿੰਘ ਸੀ। ਜੇਕਰ ਆਪਾਂ ਇਲਾਕਿਆਂ ਦੀ ਗੱਲ ਕਰੀਏ ਤਾਂ ਕਰਨਾਲ, ਸ਼ਾਹਬਾਦ ਤੇ ਅੰਬਾਲਾ ਦੇ ਜਿਹੜੇ ਇਲਾਕੇ ਨੇ ਨਿਸ਼ਾਨ ਵਾਲੀਆ ਮਿਸਲ ਦੇ ਅਧੀਨ ਆਉਂਦੇ ਸੀ।
ਅਗਲੀ ਜਿਹੜੀ ਮਿਸਲ ਹੈ ਸੱਤ ਨੰਬਰ ਤੇ, ਉਹ ਰਾਮਗੜ੍ਹੀਆ ਮਿਸਲ ਹੈ, ਜਿਸ ਦੇ ਵਿੱਚ ਸੰਸਥਾਪਕ ਦੀ ਜੇਕਰ ਆਪਾਂ ਗੱਲ ਕਰੀਏ ਖੁਸ਼ਹਾਲ ਸਿੰਘ ਤੇ ਨੰਦ ਸਿੰਘ, ਜਿਹੜੇ ਇਹਨਾਂ ਦੇ ਸਥਾਪਕ ਜਾਂ ਮੋਢੀ ਨੇਤਾਵਾਂ ਦੇ ਵਿੱਚੋਂ ਸਨ। ਜੇਕਰ ਆਪਾਂ ਪ੍ਰਸਿੱਧ ਨੇਤਾਵਾਂ ਦੀ ਗੱਲ ਕਰੀਏ ਤਾਂ ਜੱਸਾ ਸਿੰਘ ਰਾਮਗੜ੍ਹੀਆ ਜੋ ਰਾਮਗੜ੍ਹੀਆ ਮਿਸਲ ਦੇ ਪ੍ਰਸਿੱਧ ਨੇਤਾਵਾਂ ਦੇ ਵਿੱਚ ਸ਼ਾਮਿਲ ਹੈ। ਇਲਾਕੇ ਜਿਹੜੇ ਰਾਮਗੜ੍ਹੀਆ ਮਿਸਲ ਦੇ ਅਧੀਨ ਆਉਂਦੇ ਸੀਗੇ, ਬਟਾਲਾ, ਕਲਾਨੌਰ ਤੇ ਹਰਗੋਬਿੰਦਪੁਰਾ ਕਾਦੀਆਂ ਦੇ ਜਿਹੜੇ ਇਲਾਕੇ ਸੀ ਉਹ ਰਾਮਗੜ੍ਹੀਆ ਮਿਸਲ ਦੇ ਅਧੀਨ ਆਉਂਦੇ ਸੀਗੇ। ਅਗਲੀ ਜਿਹੜੀ ਅੱਠ ਨੰਬਰ ਮਿਸਲ ਦੀ ਜੇਕਰ ਆਪਾਂ ਗੱਲ ਕਰੀਏ, ਕਨ੍ਹਈਆ ਮਿਸਲ ਹੈ। ਜੇਕਰ ਆਪਾਂ ਮੋਢੀ ਨੇਤਾਵਾਂ ਦੀ ਗੱਲ ਕਰੀਏ, ਇਹਦੇ ਵਿੱਚ ਜੈ ਸਿੰਘ ਜਿਹੜਾ ਕਨ੍ਹਈਆ ਮਿਸਲ ਦਾ ਮੋਢੀ ਸੀ। ਨੇਤਾ ਦੀ ਗੱਲ ਕਰੀਏ ਤਾਂ ਸਦਾ ਕੌਰ ਸੀ, ਜੋ ਕਿ ਰਣਜੀਤ ਸਿੰਘ ਦੀ ਰਿਸ਼ਤੇ ਦੇ ਵਿੱਚ ਸੱਸ ਲੱਗਦੀ ਸੀ, ਮਹਿਤਾਬ ਕੌਰ ਦੀ ਮਾਤਾ ਸੀ। ਜੇਕਰ ਆਪਾਂ ਇੱਥੇ ਗੱਲ ਕਰੀਏ ਕਨ੍ਹਈਆ ਮਿਸਲ ਦੇ ਵਿੱਚ ਜਿਹੜੀ ਪ੍ਰਸਿੱਧ ਨੇਤਾ ਸਦਾ ਕੌਰ, ਜਿਵੇਂ ਕਿ ਤੁਸੀਂ ਸਾਰੇ ਹੀ ਜਾਣਦੇ ਹੋ, ਜਿਹੜੀ ਤਿਕੜੀ ਦੀ ਉੱਨੀ ਸੌ ਸਤਾਰਾਂ ਸੌਰੀ ਸਤਾਰਾਂ ਸੌ ਬਾਨਵੇਂ ਤੋਂ ਸਤਾਰਾਂ ਸੌ ਛਿਆਨਵੇਂ ਤੱਕ ਰਣਜੀਤ ਸਿੰਘ ਦੇ ਜਿਹੜੇ ਰਾਜ ਦੀ ਸਰਪ੍ਰਸਤੀ ਕਰੀ ਸੀ ਤਿਕੜੀ ਦੀ, ਉਹਦੇ ਵਿੱਚ ਸਦਾ ਕੌਰ ਅਹਿਮ ਸੀ। ਅਗਲੀ ਜਿਹੜੀ ਆਪਾਂ ਮਿਸਲ ਦੀ ਗੱਲ ਕਰੀਏ, ਜੇਕਰ ਫੁਲਕੀਆ ਮਿਸਲ ਆ ਜਾਂਦੀ ਹੈ ਅੱਗੇ, ਸੰਸਥਾਪਕ ਦੀ ਗੱਲ ਕਰੀਏ ਤਾਂ ਮੋਢੀ ਜਿਹੜਾ ਸੀਗਾ ਵੀ ਫੂਲ ਸਿੰਘ ਸੀਗਾ। ਫੁਲਕੀਆ ਮਿਸਲ ਦਾ ਜਿਹੜਾ ਮੋਢੀ ਸੀ ਫੂਲ ਸਿੰਘ ਸੀਗਾ। ਪ੍ਰਸਿੱਧ ਨੇਤਾ ਦੀ ਜੇਕਰ ਆਪਾਂ ਗੱਲ ਕਰੀਏ, ਉਹ ਸਾਹਿਬ ਸਿੰਘ ਸੀ। ਬਾਬਾ ਆਲਾ ਸਿੰਘ ਵੀ ਜਿਹੜਾ ਫੁਲਕੀਆ ਮਿਸਲ ਨਾਲ ਸੰਬੰਧਿਤ ਸੀਗਾ, ਜਿਸ ਨੇ ਕਿ ਪਟਿਆਲਾ ਜਿਹੜਾ ਵਸਾਇਆ ਸੀ। ਜੇਕਰ ਆਪਾਂ ਇਲਾਕੇ ਦੀ ਗੱਲ ਕਰੀਏ ਤਾਂ ਇਲਾਕਾ ਪਟਿਆਲਾ, ਨਾਭਾ ਤੇ ਜੀਂਦ ਆ ਜਾਂਦੇ ਨੇ। ਨਕਈ ਮਿਸਲ ਹੀਰਾ ਸਿੰਘ ਜਿਹੜਾ ਸੀਗਾ ਇਹਨਾਂ ਦਾ ਮੋਢੀ ਸੀ। ਕਰਨ ਸਿੰਘ ਜਿਹੜੇ ਇਹਨਾਂ ਦੇ ਪ੍ਰਸਿੱਧ ਨੇਤਾ ਸੀ। ਜੇਕਰ ਆਪਾਂ ਨਕਈ ਮਿਸਲ ਦੀ ਗੱਲ ਕਰੀਏ, ਇਲਾਕੇ ਨੇ ਜਿਹੜੇ ਮੁਲਤਾਨ ਦੇ ਕੁਝ ਖੇਤਰ ਤੇ ਕਸੂਰ ਖੇਤਰ ਸੀ ਜਿਹੜਾ ਜਿਹੜਾ ਕਿ ਹੁਣ ਪਾਕਿਸਤਾਨ ਦਾ ਹਿੱਸਾ ਹੈ, ਉਹ ਨਕਈ ਮਿਸਲ ਦੇ ਸ਼ਾਸਨ ਦੇ ਅਧੀਨ ਆਉਂਦਾ ਸੀ। ਗਿਆਰਾਂ ਨੰਬਰ ਤੇ ਜੇਕਰ ਆਪਾਂ ਗੱਲ ਕਰੀਏ ਮਿਸਲ ਸੀ ਕਰੋੜ ਸਿੰਘੀਆ ਮਿਸਲ, ਜਿਸ ਦਾ ਮੋਢੀ ਨੇਤਾ ਸੀਗਾ ਕਰੋੜ ਸਿੰਘ ਤੇ ਦਿੱਲੀ ਫਤਿਹ ਕਰਨ ਵਾਲੇ, ਪਹਿਲੀ ਵਾਰ ਦਿੱਲੀ ਫਤਿਹ ਕਰਨ ਵਾਲੇ ਸਿੱਖ ਜਰਨੈਲ ਬਘੇਲ ਸਿੰਘ, ਜਿਹੜੇ ਕਰੋੜ ਸਿੰਘੀਆ ਮਿਸਲ ਨਾਲ ਸੰਬੰਧ ਰੱਖਦੇ ਸੀ। ਜੇਕਰ ਆਪਾਂ ਬਘੇਲ ਸਿੰਘ ਤੋਂ ਬਿਨਾਂ ਅੱਗੇ ਗੱਲ ਕਰੀਏ ਪ੍ਰਸਿੱਧ ਨੇਤਾ ਦੀ ਤਾਂ ਜੋਧ ਸਿੰਘ ਜਿਹੜਾ ਇੱਕ ਨਾਮ ਵਰਣਨਯੋਗ ਹੈ ਕਰੋੜ ਸਿੰਘੀਆ ਮਿਸਲ ਨਾਲ ਸੰਬੰਧਿਤ ਪ੍ਰਸਿੱਧ ਨੇਤਾ ਦੀ ਜੇਕਰ ਆਪਾਂ ਗੱਲ ਕਰੀਏ। ਜੇਕਰ ਆਪਾਂ ਅੱਗੇ ਗੱਲ ਕਰੀਏ ਇਹਨਾਂ ਦੇ ਇਲਾਕਿਆਂ ਦੀ, ਜਿਹੜੇ ਕਿ ਕਰੋੜ ਸਿੰਘੀਆ ਮਿਸਲ ਦੇ ਸ਼ਾਸਨ ਦੇ ਅਧੀਨ ਆਉਂਦੇ ਸੀ, ਇਸ ਦੇ ਵਿੱਚ ਨਵਾਂ ਸ਼ਹਿਰ ਤੇ ਬੁੰਗਾ ਜਿਹੜਾ ਇਲਾਕੇ ਸੀਗੇ ਕਰੋੜ ਸਿੰਘੀਆ ਦੇ ਅਧੀਨ। ਬਾਰਾਂ ਨੰਬਰ ਜਿਹੜੀ ਮਿਸਲ ਹੈ, ਉਹ ਹੈ ਡੱਲੇ ਵਾਲੀਆ ਮਿਸਲ, ਜਿਸ ਦਾ ਕਿ ਨੇਤਾ ਸੀਗਾ ਜਾਂ ਮੋਢੀ ਸੀਗਾ ਜਿਹੜਾ, ਉਹ ਗੁਲਾਬ ਸਿੰਘ ਸੀ। ਜੇਕਰ ਆਪਾਂ ਇੱਥੇ ਪ੍ਰਸਿੱਧ ਨੇਤਾ ਦੀ ਗੱਲ ਕਰੀਏ ਤਾਂ ਤਾਰਾ ਸਿੰਘ ਜਿਹੜਾ ਡੱਲਾ ਵਾਲੀਆ ਮਿਸਲ ਦਾ ਪ੍ਰਸਿੱਧ ਨੇਤਾ ਸੀ। ਇਲਾਕੇ ਜਿਹੜੇ ਆ ਜਾਂਦੇ ਨੇ ਡੱਲਾ ਵਾਲੀਆ ਮਿਸਲ ਦੇ ਅਧੀਨ, ਜਲੰਧਰ ਦੁਆਬ, ਸਤਲੁਜ ਦਰਿਆ ਦੇ ਇਲਾਕੇ ਨੇ ਜਿਹੜੇ ਡੱਲੇ ਵਾਲੀਆ ਮਿਸਲ ਦੇ ਅਧੀਨ ਆ ਜਾਂਦੇ ਨੇ। ਹੁਣ ਇਸ ਤੋਂ ਅੱਗੇ ਆਪਾਂ ਮਿਸਲਾਂ ਨਾਲ ਸੰਬੰਧਿਤ ਜਿਹੜੇ ਐਮ ਸੀ ਕਿਊ ਕਰਾਂਗੇ, ਬਾਰਾਂ ਦੀਆਂ ਬਾਰਾਂ ਮਿਸਲਾਂ ਦੇ ਨਾਲ ਸੰਬੰਧਿਤ ਹੋਣਗੇ। ਸਟਾਰਟ ਕਰਦੇ ਹਾਂ। ਇੱਕ ਇੱਕ ਨੰਬਰ ਜਿਹੜਾ ਐਮ ਸੀ ਕਿਊ ਹੈ, ਮਿਸਲ ਸ਼ਬਦ ਦਾ ਜਿਹੜਾ ਭਾਵ ਹੈ ਉਹ ਕੀ ਹੈ? ਮਿਸਲ ਜਿਹੜਾ ਸ਼ਬਦ ਹੈ, ਇਸ ਦਾ ਭਾਵ ਹੈ ਬਰਾਬਰ ਜਾਂ ਇੱਕ ਫਾਈਲ, ਕਿਉਂਕਿ ਸਿੱਖਾਂ ਨੂੰ ਇੱਕ ਜਥਿਆਂ ਦੇ ਵਿੱਚ ਵੰਡਿਆ ਸੀ। ਮਿਸਲਾਂ ਦੀ ਜਿਹੜੀ ਗਿਣਤੀ ਸੀ, ਆਪਾਂ ਸਾਰੇ ਜਾਣਦੇ ਹਾਂ, ਬਾਰਾਂ ਸੀ, ਜੋ ਕਿ ਆਪਾਂ ਕਲਾਸ 'ਚ ਕਰਿਆ ਏ ਇਸ ਤੋਂ ਪਹਿਲਾਂ। ਫੈਜ਼ਲਪੁਰੀਆ ਜਿਹੜੀ ਮਿਸਲ ਦਾ ਮੋਢੀ ਸੰਸਥਾਪਕ ਕੌਣ ਸੀ? ਨਵਾਬ ਕਪੂਰ ਸਿੰਘ, ਜਿਸ ਨੇ ਕਿ ਇਹ ਮਿਸਲਾਂ ਬਣਾਉਣ 'ਚ ਅਹਿਮ ਯੋਗਦਾਨ ਵੀ ਪਾਇਆ ਸੀ। ਫੈਜ਼ਲਪੁਰੀਆ ਮਿਸਲ ਨੂੰ ਹੋਰ ਕਿਸ ਨਾਂ ਨਾਲ ਜਾਣਿਆ ਜਾਂਦਾ ਹੈ? ਫੈਜ਼ਲਪੁਰੀਆ ਜਿਹੜੀ ਮਿਸਲ ਹੈ, ਇਹਨੂੰ ਹੋਰ ਕਿਹੜੀ ਨਾਮ ਨਾਲ ਜਾਣਿਆ ਜਾਂਦਾ ਹੈ? ਸਿੰਘਪੁਰੀਆ ਮਿਸਲ ਦੇ ਨਾਮ ਨਾਲ ਵੀ ਜਿਹੜਾ ਫੈਜ਼ਲਪੁਰੀਆ ਮਿਸਲ ਨੂੰ ਜਾਣਿਆ ਜਾਂਦਾ ਹੈ। ਨਵਾਬ ਕਪੂਰ ਸਿੰਘ ਨੂੰ ਨਵਾਬੀ ਕਿਸ ਕੋਲੋਂ ਮਿਲੀ ਸੀ? ਜਿਵੇਂ ਕਿ ਆਪਾਂ ਪਹਿਲਾਂ ਇਸ ਚੀਜ਼ ਦਾ ਜ਼ਿਕਰ ਕਰ ਆਏ ਕਲਾਸ ਦੇ ਵਿੱਚ, ਜ਼ਕਰੀਆ ਖਾਂ ਕੋਲੋਂ ਮਿਲੀ ਸੀ। ਆਹਲੂਵਾਲੀਆ ਮਿਸਲ ਦਾ ਮੋਢੀ ਜੇਕਰ ਆਪਾਂ ਗੱਲ ਕਰੀਏ, ਜੱਸਾ ਸਿੰਘ ਆਹਲੂਵਾਲੀਆ ਸੀ। ਅੱਗੇ ਆ ਜਾਂਦਾ, ਦਲ ਖਾਲਸਾ ਵਿੱਚ ਜੱਸਾ ਸਿੰਘ ਆਹਲੂਵਾਲੀਆ ਦਾ ਕੀ ਅਹੁਦਾ ਸੀ? ਜੱਸਾ ਸਿੰਘ ਆਹਲੂਵਾਲੀਆ ਆਪਾਂ ਸਾਰੇ ਜਾਣਦੇ ਹਾਂ ਕਿ ਆਹਲੂਵਾਲੀਆ ਮਿਸਲ ਦਾ ਮੋਢੀ ਸੀ। ਜੇਕਰ ਆਪਾਂ ਗੱਲ ਕਰੀਏ ਦਲ ਖਾਲਸਾ ਦੇ ਵਿੱਚ ਉਹਦਾ ਅਹੁਦਾ ਕੀ ਸੀ, ਤਾਂ ਉਹ ਪ੍ਰਧਾਨ ਸੈਨਾਪਤੀ ਸੀ। ਜੱਸਾ ਸਿੰਘ ਨੇ ਕਿਸ ਸ਼ਹਿਰ ਨੂੰ ਆਹਲੂਵਾਲੀਆ ਮਿਸਲ ਦੀ ਰਾਜਧਾਨੀ ਬਣਾਇਆ ਸੀ? ਜੇਕਰ ਆਪਾਂ ਗੱਲ ਕਰੀਏ ਆਹਲੂਵਾਲੀਆ ਮਿਸਲ ਦੀ ਰਾਜਧਾਨੀ ਜਿਹੜੀ ਜੱਸਾ ਸਿੰਘ ਨੇ ਬਣਾਈ ਸੀ, ਉਹ ਕਪੂਰਥਲਾ ਸੀ।
ਰਾਮਗੜ੍ਹੀਆ ਮਿਸਲ ਦੀ ਸਥਾਪਨਾ ਕਿਸ ਨੇ ਕੀਤੀ? ਰਾਮਗੜ੍ਹੀਆ ਮਿਸਲ ਦੀ ਜਿਹੜੀ ਸਥਾਪਨਾ ਕੀਤੀ ਸੀ, ਖੁਸ਼ਹਾਲ ਸਿੰਘ ਨੇ ਕੀਤੀ ਸੀ। ਖੁਸ਼ਹਾਲ ਸਿੰਘ ਨੇ ਕਿਸ ਤੋਂ ਅੰਮ੍ਰਿਤ ਛਕਿਆ ਸੀ? ਜੱਸਾ ਸਿੰਘ ਰਾਮਗੜ੍ਹੀਆ ਤੋਂ। ਰਾਮਗੜ੍ਹੀਆ ਮਿਸਲ ਦਾ ਸਭ ਤੋਂ ਪ੍ਰਸਿੱਧ ਨੇਤਾ ਕੌਣ ਸੀ? ਜੱਸਾ ਸਿੰਘ ਰਾਮਗੜ੍ਹੀਆ। ਜੱਸਾ ਸਿੰਘ ਰਾਮਗੜ੍ਹੀਆ ਨੇ ਕਿਹੜੇ ਕਿਲ੍ਹੇ ਵਿੱਚੋਂ ਸਿੱਖਾਂ ਨੂੰ ਬਚਾਇਆ ਸੀ? ਜੱਸਾ ਸਿੰਘ ਰਾਮਗੜ੍ਹੀਆ ਨੇ ਕਿਹੜੇ ਕਿਲ੍ਹੇ ਵਿੱਚੋਂ ਸਿੱਖਾਂ ਨੂੰ ਬਚਾਇਆ ਸੀ? ਤਾਂ ਉਹ ਕਿਲ੍ਹੇ ਦਾ ਨਾਮ ਹੈ ਰਾਮ ਰੌਣੀ ਦੇ ਕਿਲ੍ਹੇ ਦੇ ਵਿੱਚੋਂ ਜਿਹੜਾ ਜੱਸਾ ਸਿੰਘ ਰਾਮਗੜ੍ਹੀਆ ਨੇ ਸਿੱਖਾਂ ਨੂੰ ਬਚਾਇਆ ਸੀ। ਜੱਸਾ ਸਿੰਘ ਰਾਮਗੜ੍ਹੀਆ ਨੇ ਰਾਮ ਰੌਣੀ ਦੇ ਕਿਲ੍ਹੇ ਦਾ ਕੀ ਨਾਂ ਰੱਖਤਾ ਸੀਗਾ? ਜਿਹੜਾ ਨਾਮ ਰੱਖਿਆ ਸੀ, ਉਹ ਰਾਮਗੜ੍ਹ ਸੀ। ਜੱਸਾ ਸਿੰਘ ਰਾਮਗੜ੍ਹੀਆ ਨੇ ਰਾਮ ਰੌਣੀ ਦੇ ਜਿਹੜੇ ਕਿਲ੍ਹੇ ਦਾ ਨਾਮ ਰੱਖਿਆ ਸੀ, ਉਹ ਰਾਮਗੜ੍ਹ ਸੀਗਾ। ਜੱਸਾ ਸਿੰਘ ਰਾਮਗੜ੍ਹੀਆ ਨੇ ਕਿਸ ਸ਼ਹਿਰ ਨੂੰ ਆਪਣੀ ਰਾਜਧਾਨੀ ਬਣਾਇਆ ਸੀ? ਜੱਸਾ ਸਿੰਘ ਰਾਮਗੜ੍ਹੀਆ ਨੇ ਕਿਸ ਸ਼ਹਿਰ ਨੂੰ ਜਿਹੜਾ ਆਪਣੀ ਰਾਜਧਾਨੀ ਬਣਾਇਆ ਸੀ? ਤਾਂ ਉਹ ਸ੍ਰੀ ਹਰਗੋਬਿੰਦਪੁਰ ਨੂੰ ਜਿਹੜਾ ਜੱਸਾ ਸਿੰਘ ਰਾਮਗੜ੍ਹੀਆ ਨੇ ਰਾਜਧਾਨੀ ਬਣਾਇਆ ਸੀ। ਜਿਵੇਂ ਕਿ ਤੁਸੀਂ ਸਾਰੇ ਹੀ ਜਾਣਦੇ ਹੋ, ਹਰ ਸ੍ਰੀ ਹਰਗੋਬਿੰਦਪੁਰਾ ਜਿਹੜਾ ਸ਼ਹਿਰ ਸੀ, ਇਹ ਗੁਰੂ ਅਰਜਨ ਦੇਵ ਜੀ ਨੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਵਸਾਇਆ ਸੀ। ਅੱਗੇ ਜੇ ਗੱਲ ਕਰੀਏ ਆਪਾਂ, ਭੰਗੀ ਮਿਸਲ ਦੀ ਸਥਾਪਨਾ ਕਿਸ ਨੇ ਕੀਤੀ ਸੀ? ਤਾਂ ਉਹ ਸੱਜਾ ਸਿੰਘ ਸੀ। ਝੰਡਾ ਸਿੰਘ ਭੰਗੀ ਨੇ ਜਮਜਮਾ ਤੋਪ ਕਿੱਥੋਂ ਦੇ ਸ਼ਾਸਕ ਕੋਲੋਂ ਪ੍ਰਾਪਤ ਕੀਤੀ ਸੀ? ਜਿਹੜੀ ਕਿ ਬਾਅਦ ਦੇ ਵਿੱਚ ਜਾ ਕੇ ਰਣਜੀਤ ਸਿੰਘ ਨੇ ਜਿੱਤ ਲਈ ਸੀਗੀ ਭੰਗੀ ਮਿਸਲ ਤੋਂ। ਰਾਮਨਗਰ ਦੇ ਜਿਹੜੇ ਸ਼ਾਸਕ ਤੋਂ ਝੰਡਾ ਸਿੰਘ ਭੰਗੀ ਨੇ ਜਮਜਮਾ ਤੋਪ ਜਿਹੜੀ ਪ੍ਰਾਪਤ ਕੀਤੀ ਸੀ। ਸੁਕਰਚੱਕੀਆ ਮਿਸਲ ਦਾ ਮੋਢੀ ਕੌਣ ਸੀ? ਚੜਤ ਸਿੰਘ ਸੁਕਰਚੱਕੀਆ। ਸੁਕਰਚੱਕੀਆ ਮਿਸਲ ਦੀ ਰਾਜਧਾਨੀ ਦੀ ਜੇਕਰ ਆਪਾਂ ਗੱਲ ਕਰੀਏ, ਕਿਹੜਾ ਸ਼ਹਿਰ ਸੀ? ਗੁਜਰਾਂਵਾਲਾ। ਰਣਜੀਤ ਸਿੰਘ ਦੇ ਪਿਤਾ ਦਾ ਨਾਮ ਜੇਕਰ ਆਪਾਂ ਗੱਲ ਕਰੀਏ, ਮਹਾ ਸਿੰਘ। ਚੜਤ ਸਿੰਘ ਸੁਕਰਚੱਕੀਆ ਰਣਜੀਤ ਸਿੰਘ ਦਾ ਕੀ ਲੱਗਦਾ ਸੀ? ਦਾਦਾ। ਗੱਦੀ ਤੇ ਬੈਠਣ ਸਮੇਂ ਰਣਜੀਤ ਸਿੰਘ ਦੀ ਉਮਰ ਕਿੰਨੀ ਸੀ? ਜਿਵੇਂ ਕਿ ਤੁਸੀਂ ਸਾਰੇ ਹੀ ਜਾਣਦੇ ਹੋ, ਸਤਾਰਾਂ ਸੌ ਬਾਨਵੇਂ ਦੇ ਵਿੱਚ ਮਹਾ ਸਿੰਘ ਦੀ ਮੌਤ ਤੋਂ ਬਾਅਦ ਜਿਹੜਾ ਰਣਜੀਤ ਸਿੰਘ ਸੀ, ਗੱਦੀ ਤੇ ਬੈਠਿਆ ਸੀਗਾ। ਬਾਰਾਂ ਸਾਲ ਜਿਹੜੀ ਉਮਰ ਸੀਗੀ ਰਣਜੀਤ ਸਿੰਘ ਦੀ ਗੱਦੀ ਤੇ ਬੈਠਣ ਸਮੇਂ।
ਬਾਈ ਨੰਬਰ ਜੇ ਐਮਸੀਕਿਊ ਦੀ ਗੱਲ ਕਰੀਏ ਆਪਾਂ, ਕਨ੍ਹਈਆ ਮਿਸਲ ਦਾ ਜਿਹੜਾ ਸੰਸਥਾਪਕ ਸੀਗਾ ਕੌਣ ਸੀ? ਜੈ ਸਿੰਘ। ਫੁਲਕੀਆ ਮਿਸਲ ਦਾ ਮੋਢੀ ਦੀ ਜੇਕਰ ਆਪਾਂ ਗੱਲ ਕਰੀਏ, ਚੌਧਰੀ ਫੂਲ ਸਿੰਘ ਜਾਂ ਕਿ ਕੱਲਾ ਫੂਲ ਸਿੰਘ ਵੀ ਆ ਜਾਂਦਾ ਹੈ, ਤੁਸੀਂ ਇਸ ਚੀਜ਼ 'ਚ ਕਨਫਿਊਜ਼ ਨਹੀਂ ਹੋਣਾ। ਚੌਧਰੀ ਫੂਲ ਸਿੰਘ ਵੀ ਆ ਜਾਂਦਾ ਹੈ, ਕੱਲਾ ਫੂਲ ਸਿੰਘ ਵੀ ਆ ਜਾਂਦਾ ਹੈ। ਚੌਧਰੀ ਫੂਲ ਨੂੰ ਰਾਜ ਕਰਨ ਦਾ ਆਸ਼ੀਰਵਾਦ ਹੈ ਜਿਹੜਾ ਕਿਹੜੇ ਗੁਰੂ ਤੋਂ ਮਿਲਿਆ ਸੀ? ਚੌਧਰੀ ਫੂਲ ਨੂੰ ਜਿਹੜਾ ਰਾਜ ਕਰਨ ਦਾ ਆਸ਼ੀਰਵਾਦ ਹੈ ਜਿਹੜਾ ਕਿਹੜੇ ਗੁਰੂ ਤੋਂ ਮਿਲਿਆ ਸੀ? ਗੁਰੂ ਹਰਰਾਏ ਜੀ ਤੋਂ। ਪਟਿਆਲਾ ਵਿਖੇ ਫੁਲਕੀਆ ਮਿਸਲ ਦਾ ਜਿਹੜਾ ਸੰਸਥਾਪਕ ਸੀਗਾ ਕੌਣ ਸੀ? ਪਟਿਆਲਾ ਵਿਖੇ ਫੁਲਕੀਆ ਮਿਸਲ ਦਾ ਜਿਹੜਾ ਸੰਸਥਾਪਕ ਸੀ, ਬੜੇ ਧਿਆਨ ਨਾਲ ਤੁਸੀਂ ਐਮਸੀਕਿਊ ਪੜ੍ਹਨਾ ਹੈ ਆਨਸਰ ਲਗਾਉਣ ਤੋਂ ਪਹਿਲਾਂ। ਜੇਕਰ ਕੱਲੀ ਫੁਲਕੀਆ ਮਿਸਲ ਦੇ ਮੋਢੀ ਦੀ ਸੰਸਥਾਪਕ ਦੀ ਗੱਲ ਹੁੰਦੀ ਹੈ ਤਾਂ ਉਹ ਫੂਲ ਸਿੰਘ ਹੈ। ਜੇਕਰ ਪਟਿਆਲਾ ਵਿਖੇ ਗੱਲ ਹੁੰਦੀ ਹੈ ਤਾਂ ਉਹ ਆਲਾ ਸਿੰਘ ਹੈ। ਆਲਾ ਸਿੰਘ ਨੂੰ ਰਾਜਾ ਦੀ ਜਿਹੜੀ ਉਪਾਧੀ ਮਿਲਦੀ ਹੈ ਕਿਸ ਨੇ ਦਿੱਤੀ ਸੀ? ਆਲਾ ਸਿੰਘ ਨੂੰ ਜਿਹੜੀ ਰਾਜਾ ਦੀ ਉਪਾਧੀ ਦੀ ਗੱਲ ਕਰੀਏ ਜੇ ਕਿਸ ਨੇ ਦਿੱਤੀ ਸੀ? ਅਹਿਮਦ ਸ਼ਾਹ ਅਬਦਾਲੀ ਨੇ ਦਿੱਤੀ ਸੀ। ਨਿਸ਼ਾਨ ਵਾਲੀਆ ਜਿਹੜਾ ਮਿਸਲ ਦਾ ਮੋਢੀ ਕੌਣ ਸੀ? ਸਰਦਾਰ ਸੰਗਤ ਸਿੰਘ। ਡੱਲੇ ਵਾਲੀਆ ਮਿਸਲ ਦਾ ਸਭ ਤੋਂ ਪ੍ਰਸਿੱਧ ਨੇਤਾ ਕੌਣ ਸੀਗਾ? ਤਾਰਾ ਸਿੰਘ ਘੇਬਾ। ਸ਼ਹੀਦ ਮਿਸਲ ਦਾ ਜੇ ਸਭ ਤੋਂ ਪ੍ਰਸਿੱਧ ਨੇਤਾ ਕੌਣ ਸੀ? ਬਾਬਾ ਦੀਪ ਸਿੰਘ, ਜਿਸ ਨੂੰ ਕਿ ਨਿਹੰਗ ਮਿਸਲ ਵੀ ਕਿਹਾ ਜਾਂਦਾ ਹੈ। ਸਿੱਖ ਮਿਸਲਾਂ ਦੀ ਜਿਹੜੀ ਕੇਂਦਰੀ ਸੰਸਥਾ ਦਾ ਨਾਂ ਕੀ ਸੀਗਾ? ਸਿੱਖ ਮਿਸਲਾਂ ਦੀ ਜੇਕਰ ਆਪਾਂ ਕੇਂਦਰੀ ਸੰਸਥਾ ਦੀ ਗੱਲ ਕਰੀਏ ਤਾਂ ਉਹ ਗੁਰਮਤਾ ਸੀ। ਗੁਰਮਤਾ ਤੋਂ ਕੀ ਭਾਵ ਹੈ? ਗੁਰਮਤਾ ਤੋਂ ਭਾਵ ਹੈ ਗੁਰੂ ਦਾ ਮੱਤ ਜਾਂ ਫੈਸਲਾ। ਅੱਗੇ ਬੱਤੀ ਨੰਬਰ ਤੇ ਜੇਕਰ ਆਪਾਂ ਗੱਲ ਕਰੀਏ, ਗੁਰਮਤਾ ਕਿੱਥੇ ਬੁਲਾਇਆ ਜਾਂਦਾ ਸੀ? ਸ੍ਰੀ ਅਕਾਲ ਤਖਤ ਸਾਹਿਬ ਵਿਖੇ ਜਿਹੜਾ ਗੁਰਮਤਾ ਬੁਲਾਇਆ ਜਾਂਦਾ ਸੀ। ਗੁਰਮਤਾ ਸਾਲ ਵਿੱਚ ਕਿੰਨੀ ਵਾਰ ਬੁਲਾਇਆ ਜਾਂਦਾ ਸੀ? ਦੋ ਵਾਰ ਬੁਲਾਇਆ ਜਾਂਦਾ ਸੀ। ਗੁਰਮਤਾ ਕਿਹੜੇ ਮੌਕਿਆਂ ਤੇ ਬੁਲਾਇਆ ਜਾਂਦਾ ਸੀ? ਦੀਵਾਲੀ ਅਤੇ ਵਿਸਾਖੀ ਦੇ ਮੌਕਿਆਂ ਤੇ ਜਿਹੜਾ ਗੁਰਮਤਾ ਬੁਲਾਇਆ ਜਾਂਦਾ ਸੀ। ਜੇਕਰ ਆਪਾਂ ਗੱਲ ਕਰੀਏ ਅੱਗੇ ਮਿਸਲ ਨਾਲ ਸੰਬੰਧਿਤ ਅਹੁਦਿਆਂ ਦੀ, ਤਾਂ ਉਸ ਦੇ ਵਿੱਚ ਜੇ ਪਹਿਲਾ ਜਿਹੜਾ ਅਹੁਦਾ ਹੈ, ਸਾਰਿਆਂ ਨਾਲੋਂ ਵੱਡਾ ਅਹੁਦਾ ਹੈ, ਮਿਸਲ ਦੇ ਮੁਖੀ ਨੂੰ ਕੀ ਕਿਹਾ ਜਾਂਦਾ ਸੀ? ਸਰਦਾਰ। ਸਰਦਾਰ ਤੋਂ ਬਾਅਦ ਜਿਹੜਾ ਕਿਸ ਦਾ ਅਹੁਦਾ ਆਉਂਦਾ ਸੀਗਾ? ਮਿਸਲਾਂ ਦਾ ਜਿਹੜਾ ਪ੍ਰਸ਼ਾਸਨ ਚੱਲ ਰਿਹਾ ਸੀ ਉਸ ਦੇ ਵਿੱਚ ਅਹੁਦਿਆਂ ਦੀ ਆਪਾਂ ਗੱਲ ਕਰ ਰਹੇ ਹਾਂ। ਸਰਦਾਰ ਤੋਂ ਬਾਅਦ ਕਿਸ ਦਾ ਅਹੁਦਾ ਆਉਂਦਾ ਸੀਗਾ? ਮਿਸਲਦਾਰ ਦਾ। ਜੇਕਰ ਆਪਾਂ ਉਸ ਤੋਂ ਅੱਗੇ ਗੱਲ ਕਰੀਏ, ਮਿਸਲ ਪ੍ਰਸ਼ਾਸਨ ਦੀ ਜਿਹੜੀ ਸਭ ਤੋਂ ਛੋਟੀ ਇਕਾਈ ਹੈ ਉਹ ਕਿਹੜੀ ਸੀ? ਮਿਸਲ ਪ੍ਰਸ਼ਾਸਨ ਦੀ ਜਿਹੜੀ ਸਭ ਤੋਂ ਛੋਟੀ ਇਕਾਈ ਪਿੰਡ ਸੀ। ਤੇ ਅੱਗੇ ਜੇਕਰ ਆਪਾਂ ਗੱਲ ਕਰੀਏ, ਮਿਸਲਾਂ ਦੇ ਸਮੇਂ ਜਿਹੜਾ ਜ਼ਿਲ੍ਹੇ ਦੇ ਮੁਖੀ ਨੂੰ ਕੀ ਕਿਹਾ ਜਾਂਦਾ ਸੀ?
ਮਿਸਲਾਂ ਦੇ ਸਮੇਂ ਜ਼ਿਲ੍ਹੇ ਦੇ ਮੁਖੀ ਨੂੰ ਕਾਰਦਾਰ ਕਿਹਾ ਜਾਂਦਾ ਸੀ। ਪਿੰਡ ਦਾ ਪ੍ਰਬੰਧ ਜਿਹੜਾ ਕੌਣ ਚਲਾਉਂਦਾ ਸੀਗਾ? ਮਿਸਲ ਪ੍ਰਸ਼ਾਸਨ ਦੀ ਗੱਲ ਹੋ ਰਹੀ ਹੈ ਇੱਥੇ। ਪੰਚਾਇਤ ਜਿਹੜੀ ਪਿੰਡ ਦਾ ਪ੍ਰਬੰਧ ਚਲਾਉਂਦੀ ਸੀ। ਮਿਸਲਾਂ ਦੇ ਸਮੇਂ ਜਿਹੜਾ ਆਮਦਨ ਦਾ ਮੁੱਖ ਸੋਮਾ ਸੀਗਾ ਕੀ ਸੀ? ਮਿਸਲਾਂ ਦੇ ਸਮੇਂ ਜਿਹੜਾ ਆਮਦਨ ਦਾ ਮੁੱਖ ਸੋਮਾ ਸੀਗਾ ਉਹ ਲਗਾਨ ਸੀ, ਟੈਕਸ ਸੀ। ਭੂਮੀ ਲਗਾਨ ਕਿਸ ਆਧਾਰ ਤੇ ਨਿਸ਼ਚਿਤ ਕੀਤਾ ਜਾਂਦਾ ਸੀਗਾ? ਜੇਕਰ ਸਿੱਖ ਮਿਸਲਾਂ ਦੇ ਵਿੱਚ ਭੂਮੀ ਲਗਾਨ ਦੀ ਗੱਲ ਕਰੀਏ ਤਾਂ ਉਹ ਉਪਜਾਊ ਸ਼ਕਤੀ ਦੇ ਆਧਾਰ ਤੇ ਜਿਹੜਾ ਨਿਸ਼ਚਿਤ ਕੀਤਾ ਜਾਂਦਾ ਸੀ। ਲਗਾਨ ਸਾਲ ਵਿੱਚ ਕਿੰਨੀ ਵਾਰ ਇਕੱਠਾ ਕੀਤਾ ਜਾਂਦਾ ਸੀਗਾ? ਸਿੱਖ ਮਿਸਲਾਂ ਦੇ ਵਿੱਚ ਲਗਾਨ ਜਿਹੜੀ ਪ੍ਰਣਾਲੀ ਸੀ, ਉਸ ਦੇ ਅਧੀਨ ਲਗਾਨ ਜਿਹੜਾ ਸਾਲ ਦੇ ਵਿੱਚ ਕਿੰਨੀ ਵਾਰ ਜਿਹੜਾ ਇਕੱਠਾ ਕੀਤਾ ਜਾਂਦਾ ਸੀ? ਦੋ ਵਾਰ। ਰਾਖੀ ਪ੍ਰਥਾ ਜਿਹੜੀ ਰਾਖੀ ਪ੍ਰਥਾ ਜਿਹੜੀ ਅਧੀਨ ਉਪਜ ਦਾ ਕਿੰਨਾ ਜਿਹੜਾ ਭਾਗ ਹੈ ਮਿਸਲਾਂ ਨੂੰ ਦਿੱਤਾ ਜਾਂਦਾ ਸੀ? ਰਾਖੀ ਪ੍ਰਥਾ ਅਧੀਨ ਜਿਹੜਾ ਭਾਗ ਹੈ ਉਪਜ ਦਾ, ਕਿੰਨਵਾਂ ਭਾਗ ਸੀਗਾ ਉਹ? ਪੰਜਵਾਂ ਭਾਗ ਜਿਹੜਾ ਕਿ ਮਿਸਲਾਂ ਨੂੰ ਦਿੱਤਾ ਜਾਂਦਾ ਸੀ। ਕਿਹੜੇ ਸਿੱਖ ਜਰਨੈਲ ਨੇ ਅਬਦਾਲੀ ਦੀ ਫੌਜ ਤੇ ਹਮਲਾ ਕਰਕੇ ਕੈਦੀਆਂ ਨੂੰ ਛੁਡਵਾ ਲਿਆ? ਜੱਸਾ ਸਿੰਘ ਆਹਲੂਵਾਲੀਆ ਨੇ ਅਬਦਾਲੀ ਦੀ ਫੌਜ ਤੇ ਹਮਲਾ ਕਰਕੇ ਕੈਦੀਆਂ ਨੂੰ ਛੁਡਵਾ ਲਿਆ ਸੀ। ਸਿੱਖਾਂ ਨੇ ਲਾਹੌਰ ਕਬਜ਼ਾ ਕਦੋਂ ਕੀਤਾ? ਸਤਾਰਾਂ ਸੌ ਇਕਾਹਠ ਦੇ ਵਿੱਚ ਸਿੱਖਾਂ ਨੇ ਲਾਹੌਰ ਤੇ ਕਬਜ਼ਾ ਕੀਤਾ ਹੈ। ਲਾਹੌਰ ਜਿੱਤ ਕਾਰਨ ਜੱਸਾ ਸਿੰਘ ਆਹਲੂਵਾਲੀਆ ਸੀ ਜਿਹੜਾ, ਉਹਨੂੰ ਕਿਹੜੀ ਉਪਾਧੀ ਦਿੱਤੀ ਗਈ ਸੀ? ਲਾਹੌਰ ਜਿੱਤ ਦੇ ਕਾਰਨ ਜੱਸਾ ਸਿੰਘ ਆਹਲੂਵਾਲੀਆ ਨੂੰ ਕਿਹੜੀ ਉਪਾਧੀ ਦਿੱਤੀ ਗਈ ਸੀ? ਸੁਲਤਾਨ ਉਲ ਕੌਮ ਦੀ ਜਿਹੜੀ ਉਪਾਧੀ ਹੈ ਜੱਸਾ ਸਿੰਘ ਆਹਲੂਵਾਲੀਆ ਨੂੰ ਦਿੱਤੀ ਗਈ ਸੀ। ਇਸ ਦੇ ਨਾਲ ਹੀ ਅੱਜ ਦੀ ਆਪਣੀ ਸਿੱਖ ਮਿਸਲਾਂ ਤੇ ਜਿਹੜੀ ਕਲਾਸ ਹੈ ਸਮਾਪਤ ਹੁੰਦੀ ਹੈ। ਜੇਕਰ ਤੁਸੀਂ ਪੰਜਾਬੀ ਪੇਪਰ ਤੇ ਪੰਜਾਬੀ ਔਰ ਇੰਗਲਿਸ਼ ਦੀ ਸ਼ਾਰਟ ਹੈਂਡ ਬੜੇ ਵਧੀਆ ਤਰੀਕੇ ਨਾਲ ਕਰਨਾ ਚਾਹੁੰਦੇ ਹੋ, ਫ੍ਰੀ ਆਫ ਕਾਸਟ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਸਾਡਾ ਚੈਨਲ ਜਿਹੜਾ ਜ਼ਰੂਰ ਸਬਸਕ੍ਰਾਈਬ ਕਰ ਲਓ।